Ahh gulami changi nahi। ਜੇ ਗੁਲਾਮ ਹੀ ਕਰਨਾ ਤੇ ਸਿੱਧਾ ਹੀ ਕਰ ਦੋ, ਇੰਜ ਕਿਉਂ ਕਰਦੇ ਹੋ ਸਾਡੇ ਲੋਕਾਂ ਨੂੰ? ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਆਜ਼ਾਦ ਰਹਿ ਰਹੇ ਹਾਂ, ਸਾਡੇ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆ, ਪਰ ਆਪਾਂ ਨੂੰ ਆਜ਼ਾਦੀ ਵਾਲੀ ਤੇ ਕੋਈ ਗੱਲ ਨਹੀਂ, ਸਾਨੂੰ ਤਾਂ ਬਹੁਤ tax ਦੇਣਾ ਪੈ ਰਿਹਾ। ਪਹਿਲਾਂ ਆਪਾਂ ਸਾਰੇ ਜਾਣੇ ਵੇਖੋ, ਜੇ ਆਪਾਂ ਸੜਕ ਤੇ ਜਾਣਾ ਹੋਵੇ ਤੇ ਅਸੀਂ ਗੱਡੀ ਨਹੀਂ ਲੰਘਾ ਸਕਦੇ ਅਗਲੇ ਪਾਸੇ, ਜਿੱਥੇ ਟੋਲ ਪਲਾਜ਼ਾ ਆ ਜਾਂਦਾ। ਟੋਲ ਵਾਲੇ ਨੂੰ tax ਦੇਵਾਂਗੇ ਤੇ ਗੱਡੀ ਸਾਡੀ ਗਾੜੀ ਲੰਘੇਗੀ, ਨਹੀਂ ਤਾਂ ਗੱਡੀ ਸਾਡੀ ਉੱਥੇ ਹੀ ਰੋਕ ਦੇਣਗੇ ਜਾਂ ਉੱਥੇ ਗੱਡੀ ਨੂੰ ਕੁਝ ਵੀ ਕਰ ਸਕਦੇ ਨੇ। ਝਗੜਾ ਵੀ ਹੁੰਦਾ, ਤੁਸੀਂ ਦੇਖਦੇ ਹੋ ਬਹੁਤ ਸਾਰੇ ਟੋਲ ਪਲਾਜ਼ਿਆਂ ਤੇ। ਆਹ ਦੇਖੋ ਕਿ ਆਹ ਤੁਸੀਂ ਦੁਕਾਨ ਤੋਂ ਕੱਪੜੇ ਲੈਣ ਜਾਂਦੇ ਹੋ, ਕਿਸੇ ਵੀ ਦੁਕਾਨ ਤੋਂ, ਚਾਹੇ ਵੱਡੀ ਹੋਵੇ ਚਾਹੇ ਛੋਟੀ ਹੋਵੇ, ਜਦੋਂ ਤੁਹਾਨੂੰ ਬਿੱਲ ਕੱਟ ਕੇ ਦੇਵੇਗਾ ਨਾ, ਤੁਸੀਂ ਧਿਆਨ ਨਾਲ ਵੇਖਣਾ ਕਿ ਉਹਦੇ ਉੱਤੇ ਜਿਹੜਾ ਵਾ ਸੀ ਜੀ ਐਸ ਟੀ, ਯਾਨੀ ਕਿ ਸਟੇਟ ਦੀ ਜੀ ਐਸ ਟੀ, ਨਾਲ ਹੀ ਸੈਂਟਰ ਦੀ ਜੀ ਐਸ ਟੀ, ਉਹ ਅਲੱਗ-ਅਲੱਗ ਜਿਹੜੀ ਆ ਹੁਣ ਇਸ ਵੇਲੇ ਚੱਲ ਰਹੀ ਆ ਬਾਰਾਂ ਸਤਾਸੀ ਜਾਂ ਬਾਰਾਂ ਸਤਾਸੀ ਦੋਨਾਂ ਸਟੇਟਾਂ ਦੀ, ਬਾਰਾਂ ਚੌਵੀ ਤੇ ਇੱਕ ਪੰਜੀ ਤੇ ਪੰਜੀ ਤੋਂ ਪਲੱਸ, ਯਾਨੀ ਕਿ ਜੇ ਤੁਸੀਂ ਸੌ ਰੁਪਏ ਦੀ ਚੀਜ਼ ਲੈ ਰਹੇ ਹੋ ਤੇ ਤੁਹਾਨੂੰ ਪੰਜੀ ਰੁਪਏ ਸਰਕਾਰ ਨੂੰ tax ਦੇਣਾ ਪੈ ਰਿਹਾ। ਇਹ ਕਾਹਦੀ ਆਜ਼ਾਦੀ ਸਾਡੇ ਕੋਲ? ਇਹ ਕਾਹਦਾ ਸਾਡਾ ਸਿਸਟਮ ਆ? ਜੇ ਅਸੀਂ ਆਪਣੇ ਬੱਚਿਆਂ ਲਈ ਕੱਪੜੇ ਵੀ ਲੈਂਦੇ ਆ ਤੇ ਸਾਨੂੰ ਉਹਦੀ ਵੀ ਜੀ ਐਸ ਟੀ ਦੇਣੀ ਪੈਂਦੀ ਆ, ਸਾਨੂੰ ਉਹਦਾ ਵੀ tax ਪੇ ਕਰਨਾ ਪੈ ਰਿਹਾ। ਇਹ ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਜੇ ਅਸੀਂ ਕਿਸੇ ਹੋਟਲ ਤੇ ਖਾਣਾ ਖਾਂਦੇ ਆ, ਉੱਥੇ ਆਪਾਂ ਪੇ ਤੇ ਪੈਸਿਆਂ ਦੇ ਤੇ ਦੇਣੇ ਹੀ ਦੇਣੇ ਜਿਹੜੇ ਖਾਣਾ ਖਾਧਾ ਆ, ਉਹਦੇ ਨਾਲ ਵੀ ਸਾਨੂੰ ਇਹ tax ਦੇਣਾ ਪੈ ਰਿਹਾ ਆ। ਜੇ ਅਸੀਂ ਕੁਝ ਵੀ ਲੈਂਦੇ ਆ, ਕੋਈ ਵੀ ਚੀਜ਼ ਖਰੀਦਦੇ ਆ, ਉਹ ਨਾਲ ਦੀ ਨਾਲ ਇੱਕ ਵੱਖਰਾ tax ਦੇਣਾ ਪੈਂਦਾ। ਕੀ ਸਰਕਾਰ ਜਦੋਂ ਕੋਈ ਫੈਕਟਰੀ 'ਚ ਕੱਪੜਾ ਤਿਆਰ ਹੁੰਦਾ, ਕੀ ਉੱਥੋਂ ਉਹਨਾਂ ਕੋਲੋਂ tax ਨਹੀਂ ਲੈਂਦੀ? ਜਿਵੇਂ ਆਪਾਂ ਕੋਈ ਗੱਡੀ ਲੈਂਦੇ ਆ, ਕਾਰ ਲੈਂਦੇ ਆ ਨਾ, ਜੋ ਵੀ ਤੁਸੀਂ ਲੈਣਾ ਪਸੰਦ ਕਰਦੇ ਹੋ, ਮੋਟਰਸਾਈਕਲ ਲੈਣਾ ਪਸੰਦ ਕਰਦੇ ਹੋ ਜਾਂ ਕੁਝ ਵੀ ਲੈਂਦੇ ਹੋ, ਕੀ ਕੰਪਨੀ ਉਹਨਾਂ ਕੋਲ ਪਹਿਲਾਂ tax ਨਹੀਂ ਲੈਂਦੀ? ਫਿਰ ਉੱਤੇ ਜੀ ਐਸ ਟੀ ਤੇ ਸੀ ਐਸ ਟੀ ਜਿਹੜੀ ਉਹ ਲਾਈ ਜਾਂਦੀ ਆ। ਇਹ ਕਾਹਦੇ ਕੰਮ ਨੇ? ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਹੋ ਸਕਦਾ ਬਹੁਤ ਸਾਰੇ ਭੈਣ ਭਰਾ ਇਸ ਗੱਲ ਦਾ ਧਿਆਨ ਰੱਖਣ, ਹੋ ਸਕਦਾ ਕੁਝ ਨਾ ਧਿਆਨ ਦਿੰਦੇ ਹੋਣ। ਅੱਜ ਹਾਲਾਤ ਇਹ ਹੋ ਗਏ ਆ, ਅਸੀਂ ਕੁਝ ਵੀ ਖਾਈਏ ਪੀਏ ਲੈ ਕੇ ਬਾਜ਼ਾਰ ਚੋਂ, ਜਦੋਂ ਸਾਨੂੰ ਬਿੱਲ ਕੱਟ ਕੇ ਲੈਂਦੇ ਆ ਤੇ ਨਾਲ ਹੀ ਸਾਨੂੰ tax ਦੇਣਾ ਪੈ ਰਿਹਾ ਵਾ ਕਿ ਬਈ ਤੁਸੀਂ ਖਾਣਾ ਖਾਧਾ, ਖਾਣੇ ਦੇ ਵੀ ਪੈਸੇ ਦਿਓ, ਤੁਸੀਂ ਕੱਪੜੇ ਪਾਏ ਪਾਉਣੇ ਆ, ਤੁਸੀਂ ਕੱਪੜਿਆਂ ਦੇ ਵੀ tax ਦੇਵੋ। ਇਹ ਕਾਹਦਾ ਸਿਸਟਮ ਆ? ਆਹ ਕਾਹਦਾ ਮਤਲਬ ਕਿਵੇਂ ਦੇਸ਼ ਚੱਲ ਜਾਵੇਗਾ? ਚਾਹੀਦਾ ਤਾਂ ਹੈਗਾ ਕਿ ਦੇਸ਼ 'ਚ ਕਾਰਖਾਨੇ ਲੱਗਣ, ਫੈਕਟਰੀਆਂ ਲੱਗਣ, ਲੋਕਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਲੋਕਾਂ ਦੇ ਨਾਲ ਲੋਕਾਂ ਦੀ ਜ਼ਿੰਦਗੀ ਬਿਹਤਰ ਬਣੇ। ਸਰਕਾਰ ਉਹਨਾਂ ਚੀਜ਼ਾਂ ਤੇ tax ਸਿੱਧਾ ਲੈਂਦੀ ਲੈਂਦੀ ਹੈ। ਜੇ ਅਸੀਂ ਪੈਟਰੋਲ ਪਵਾਉਂਦੇ ਆ, ਪੈਟਰੋਲ ਦੀ ਕਿੰਨੀ ਕੁ ਕੀਮਤ ਆ ਅੰਤਰਰਾਸ਼ਟਰੀ ਪੱਧਰ ਤੇ ਤੁਸੀਂ ਸਭ ਜਾਣਦੇ ਹੋ, ਕਿੰਨਾ ਸਾਡੇ ਕੋਲ ਜੀ tax ਲਾ ਕੇ ਉਹ ਤੋਂ ਕਿੰਨਾ ਵਸੂਲਿਆ ਜਾ ਰਿਹਾ।
ਹੱਦ ਹੋ ਗਈ ਹਰ ਸਿਸਟਮ ਦੀ। ਕੀ ਸਾਨੂੰ ਇਹਦੇ ਖਿਲਾਫ ਬੋਲਣਾ ਨਹੀਂ ਚਾਹੀਦਾ? ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਆ, ਇਹ ਸਿਸਟਮ ਦੇ ਖਿਲਾਫ ਆ। ਜਿਹੜੀ ਵੀ ਸਰਕਾਰ ਆਵੇ, ਉਹ ਕਮ ਸੇ ਕਮ ਲੋਕਾਂ ਨੂੰ ਰਾਹਤ ਤੇ ਦੇਵੇ। ਕਿਉਂ ਸਾਡੇ ਬੱਚਿਆਂ ਦੇ, ਜੇ ਤੁਹਾਡਾ ਬੱਚਾ ਕੋਈ ਮੰਨ ਲਓ ਇੱਕ ਬਰੱਸ਼ ਵੀ ਲੈ ਕੇ ਆਉਂਦਾ ਨਾ, ਜੇ ਉਹ 'ਤੇ ਵੀ ਕਿੰਨਾ tax ਦੇਣਾ ਪੈ ਰਿਹਾ। ਜੇ ਤੁਹਾਡਾ ਬੱਚਾ ਕੋਈ ਟੁੱਥਪੇਸਟ ਲੈ ਕੇ ਆ ਰਿਹਾ, ਉਹ 'ਤੇ ਵੀ ਕਿੰਨਾ tax ਦੇਣਾ ਪੈ ਰਿਹਾ। ਜੇ ਤੁਹਾਡਾ ਬੱਚਾ ਕਿਸੇ ਹੋਟਲ ਤੋਂ ਕੁਝ ਲੈ ਕੇ ਖਾਣਾ ਚਾਹੁੰਦਾ ਆ, ਉਹ ਜਿਹੜੀ ਚੀਜ਼ ਖਾ ਰਿਹਾ, ਉਹ ਤੇ ਖਾ ਹੀ ਰਿਹਾ ਆ, ਨਾਲ ਉਹਦੇ ਲਈ ਖਾਣ ਦੇ ਲਈ tax ਲੱਗ ਰਿਹਾ ਕਿ ਤੂੰ ਇੰਨੇ ਪੈਸੇ ਫਿਰ ਵੀ ਸਾਨੂੰ ਦੇ। ਆਪਣਾ ਜ਼ਰੂਰ ਕਦੀ ਬਿੱਲ ਚੈੱਕ ਕਰਿਓ ਕਿ ਤੁਹਾਨੂੰ ਸਟੇਟ ਨੂੰ ਵੀ tax ਦੇਣਾ ਪੈ ਰਿਹਾ ਤੇ ਸੈਂਟਰ ਨੂੰ ਵੀ tax ਦੇਣਾ ਪੈ ਰਿਹਾ। ਉਹਦੇ ਬਦਲੇ ਸਾਨੂੰ ਕੀ ਮਿਲ ਰਿਹਾ? ਉਹਦੇ ਬਦਲੇ ਸਾਨੂੰ ਇਹ ਮਿਲਦਾ ਕਿ ਜਿਹੜੀ ਸਾਡੇ ਲੀਡਰ ਨੇ ਬਹੁ ਗਿਣਤੀ, ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਵੱਡੀ ਵੱਡੀ ਸਿਕਿਉਰਿਟੀ ਲੈ ਕੇ ਘੁੰਮਦੇ ਨੇ, ਉਹ ਵੱਡੀਆਂ ਵੱਡੀਆਂ ਜਾਇਦਾਦਾਂ ਦੇ ਮਾਲਕ ਬਣ ਜਾਂਦੇ ਨੇ, ਵੱਡੇ ਵੱਡੇ ਬਿਜ਼ਨਸ ਸੈੱਟ ਕਰ ਲੈਂਦੇ ਨੇ। ਆਹ ਸਾਡੇ ਪੱਲੇ ਮਿਲ ਰਿਹਾ ਤੇ ਸਾਡੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਜਾ ਰਿਹਾ। ਇਹ video ਬਣਾਉਣਾ ਕਿਸੇ ਸਰਕਾਰ ਦੇ ਵਿਰੋਧ 'ਚ ਨਹੀਂ ਹੈ, ਇਹ ਸਿਸਟਮ ਦੇ ਵਿਰੋਧ 'ਚ ਆ ਕਿ ਭਈ ਇਹ ਗੱਲਾਂ ਚੰਗੀਆਂ ਨਹੀਂ। ਭਾਵੇਂ ਕੋਈ ਵੀ ਆ, ਭਾਵੇਂ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਆ, tax ਸਾਰਿਆਂ ਨੂੰ ਦੇਣਾ ਪੈ ਰਿਹਾ ਜੀ। ਐਵੇਂ ਧਰਮਾਂ ਦੇ ਨਾਂ ਦੇ ਮਗਰ ਲੱਗ ਕੇ, ਲੜਾਈ ਝਗੜਿਆਂ ਕਰਕੇ ਆਪਣਾ ਜ਼ਿੰਦਗੀ ਨੂੰ, ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਬੇੜਾ ਗਰਕ ਨਾ ਕਰੀਏ ਤੇ ਨਾ ਹੀ ਹੋਵੇ। ਜੇ ਅਸੀਂ ਨਾ ਜਾਗੇ ਤਾਂ ਹੋ ਸਕਦਾ ਇਹ ਹੋਰ ਵੀ ਵਧਾ ਦੇਣ, ਹੋਰ ਵੀ tax ਵਧਾ ਦੇਣ ਤੇ ਲੋਕਾਂ ਨੇ ਚੁੱਪ ਕਰਕੇ tax ਦੇਈ ਜਾਣੇ, ਕਿਉਂਕਿ ਲੋਕਾਂ ਦੀ ਆਦਤ ਬਣ ਜਾਣੀ ਆ। ਤੇ ਕਿਉਂਕਿ ਬੋਲਣਾ ਅਸੀਂ ਛੱਡਦੇ ਜਾ ਰਹੇ ਹਾਂ, ਵਿਰੋਧ ਕਰਨ ਦੀ ਆਦਤ 'ਚ ਸ਼ਕਤੀ ਖਤਮ ਹੁੰਦੀ ਜਾ ਰਹੀ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਹਨਾਂ ਵਿਸ਼ਿਆਂ ਵੱਲ ਜ਼ਰੂਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।